ਪੰਜਾਬ ਦੀ ਇੱਕੋ ਇੱਕ ਮੁਸਲਿਮ ਰਿਆਸਤ ਮਲੇਰਕੋਟਲਾ। ਕਿਵੇਂ ਇਹ ਸ਼ਹਿਰ ਮਲੇਰਕੋਟਲਾ ਬਣਿਆ ਤੇ ਕਿਵੇਂ ਫੇਰ ਇਹ ਰਿਆਸਤ ਬਣੀ? ਕੁਝ ਸਰੋਤਾਂ ਤੋਂ ਪਤਾ ਲੱਗਦਾ ਹੈ ਕਿ ਮਹਾਭਾਰਤ ਵਿੱਚ ਹੋਏ ਰਾਜਾ ਭੀਮਸੈਨ ਦੀ ਵੰਸ਼ ਚੋਂ ਅੱਗੇ ਚੱਲ ਕੇ ਹੋਏ ਹੈ ਰਾਜਾ ਮਲਹੇਰ। ਉਹਨਾਂ ਨੇ ਇੱਥੇ ਇੱਕ ਨਗਰ ਵਸਾਇਆ ਤੇ ਨਾਮ ਰੱਖਿਆ ਮਲਹੇਰਗੜ੍ਹ। ਪਰ ਕੁਝ ਕਾਰਨਾਂ ਕਰਕੇ ਇਹ ਨਗਰ ਉੱਜੜ ਗਿਆ ਤੇ ਇੱਥੇ ਇਸ ਦੇ ਖੰਡਰ ਬਾਕੀ ਰਹਿ ਗਏ। ਫਿਰ 1450 ਦੇ ਆਸ-ਪਾਸ ਅਫਗਾਨਿਸਤਾਨ ਦੇ ਖੁਰਾਸਾਨ ਤੋਂ ਸੂਫੀ ਫਕੀਰ ਸ਼ੇਖ ਸਦਰੁਦੀਨ ਜਹਾਂ ਇੱਥੇ ਆ ਕੇ ਰਹਿਣ ਲੱਗੇ ਤੇ ਸਵੇਰ ਸ਼ਾਮ ਅੱਲਾ ਦੀ ਇਬਾਦਤ ਕਰਨ ਲੱਗੇ। ਉਹਨਾਂ ਦੇ ਇੱਥੇ ਆਉਣ ਨਾਲ ਆਸ-ਪਾਸ ਦੇ ਕੁਝ ਲੋਕ ਵੀ ਆ ਕੇ ਉਹਨਾਂ ਦੀ ਇਬਾਦਤ ਵਿੱਚ ਸ਼ਾਮਿਲ ਹੋਣ ਲੱਗੇ ਤੇ ਇੱਥੇ ਇੱਕ ਛੋਟੀ ਜਿਹੀ ਬਸਤੀ ਵਸ ਗਈ, ਜਿਹਦਾ ਨਾਮ ਪੈ ਗਿਆ ਮਲੇਰ। ਫਿਰ ਕੁਝ ਸਾਲਾਂ ਬਾਅਦ ਜਦੋਂ ਅਫਗਾਨਿਸਤਾਨ ਦਾ ਬਹਿਲੋਲ ਲੋਧੀ ਦਿੱਲੀ ਦੇ ਉੱਪਰ ਹਮਲਾ ਕਰਨ ਜਾ ਰਿਹਾ ਸੀ, ਤਾਂ ਰਾਤ ਨੂੰ ਮਲੇਰ ਦੇ ਨਜ਼ਦੀਕ ਹੀ ਸਤਲੁਜ ਦਰਿਆ ਦੇ ਕਿਨਾਰੇ ਤੇ ਉਸ ਦੀਆਂ ਫੌਜਾਂ ਤੰਬੂ ਲਗਾ ਕੇ ਰੁਕੀਆਂ। ਉਹਨੂੰ ਆਸ-ਪਾਸ ਦੇ ਲੋਕਾਂ ਤੋਂ ਪਤਾ ਲੱਗਿਆ ਕਿ ਇੱਥੇ ਇੱਕ ਬਹੁਤ ਪਹੁੰਚਿਆ ਹੋਇਆ ਫਕੀਰ ਹੈ, ਤਾਂ ਬਹਿਲੋਲ ਲੋਧੀ ਰਾਤ ਨੂੰ ਹੀ ਸ਼ੇਖ ਸਦਰੁਦੀਨ ਜਹਾਂ ਨੂੰ ਮਿਲਣ ਪਹੁੰਚਿਆ ਤੇ ਉਸ ਨੂੰ ਦੱਸਿਆ ਕਿ ਮੈਂ ਅਫਗਾਨਿਸਤਾਨ ਤੋਂ ਆਂ ਤੇ ਦਿੱਲੀ ਜਿੱਤਣ ਜਾ ਰਿਹਾ, ਮੇਰੀ ਫਤਿਹ ਦੀ ਦੁਆ ਕਰਨਾ। ਸ਼ੇਖ ਸਦਰੁਦੀਨ ਜਹਾਂ ਨੇ ਬਹਿਲੋਲ ਲੋਧੀ ਦੀ ਫਤਿਹ ਲਈ ਦੁਆ ਕੀਤੀ। ਉਸ ਵਕਤ ਦਿੱਲੀ ਦੇ ਉੱਪਰ ਸੈਯਦ ਵੰਸ਼ ਦਾ ਰਾਜ ਸੀ। ਬਹਿਲੋਲ ਲੋਧੀ ਦੀ ਦਿੱਲੀ ਉੱਪਰ ਜਿੱਤ ਹੋਈ ਤੇ ਉਹ ਦਿੱਲੀ ਦਾ ਹੁਕਮਰਾਨ ਬਣਿਆ ਤੇ ਖੁਸ਼ ਹੋ ਕੇ ਬਹਿਲੋਲ ਲੋਧੀ ਨੇ ਆਪਦੀ ਕੁੜੀ ਤਾਜ ਮੁਰੱਸਾ ਬੇਗਮ ਦਾ ਰਿਸ਼ਤਾ ਸ਼ੇਖ ਸਦਰੁਦੀਨ ਜਹਾਂ ਲਈ ਭੇਜਿਆ ਤੇ ਦਹੇਜ ਵਿੱਚ ਉਸ ਨੂੰ ਮਲੇਰ ਤੇ ਉਸ ਦੇ ਆਸ-ਪਾਸ ਦੇ 68 ਪਿੰਡਾਂ ਦੀ ਜਾਗੀਰ ਦਿੱਤੀ। ਫਿਰ 1650 ਵਿੱਚ ਇਸੇ ਵੰਸ਼ ਦੇ ਬਾਜਿਦ ਖਾਨ ਨੇ ਮਲੇਰ ਦੇ ਦੱਖਣ ਵਿੱਚ ਕਿਲ੍ਹਾ ਬਣਾਇਆ ਤੇ ਲੋਕ ਉਸ ਨੂੰ ਕਹਿਣ ਲੱਗੇ ਕੋਟਲਾ। ਉਹਨੇ ਕਿਲ੍ਹੇ ਦੇ ਦੁਆਲੇ ਇੱਕ ਦੀਵਾਰ ਬਣਾਈ ਤੇ ਉਹਦੇ ਵਿੱਚ ਸੱਤ ਦਰਵਾਜ਼ੇ ਰੱਖੇ। ਫਿਰ ਉਹਨੇ ਮਲੇਰ ਤੇ ਕੋਟਲਾ ਦੇ ਵਿਚਾਲੇ ਬਾਜ਼ਾਰ ਬਣਵਾ ਕੇ ਦੋਨਾਂ ਨਗਰਾਂ ਨੂੰ ਇੱਕ ਕਰਤਾ ਤੇ ਨਾਂ ਪੈ ਗਿਆ ਮਲੇਰਕੋਟਲਾ। ਫਿਰ ਜਦੋਂ ਗੁਰੂ ਗੋਬਿੰਦ ਸਿੰਘ ਜੀ ਦੇ ਛੋਟੇ ਸਾਹਿਬਜ਼ਾਦਿਆਂ ਨੂੰ ਸਰਹੰਦ ਦੇ ਨਵਾਬ ਦੀ ਕਚਹਿਰੀ ਵਿੱਚ ਪੇਸ਼ ਕੀਤਾ ਗਿਆ, ਤਾਂ ਉੱਥੇ ਉਸ ਵਕਤ ਮਲੇਰਕੋਟਲੇ ਦਾ ਨਵਾਬ ਸ਼ੇਰ ਮੁਹੰਮਦ ਖਾਨ ਵੀ ਮੌਜੂਦ ਸੀ। ਜਦੋਂ ਸਰਹੰਦ ਦੇ ਨਵਾਬ ਨੇ ਸਾਹਿਬਜ਼ਾਦਿਆਂ ਨੂੰ ਨੀਹਾਂ 'ਚ ਚਿਣਵਾਉਣ ਦੀ ਸਜ਼ਾ ਸੁਣਾਈ, ਤਾਂ ਸ਼ੇਰ ਮੁਹੰਮਦ ਖਾਨ ਨੇ ਇਸ ਗੱਲ ਦਾ ਵਿਰੋਧ ਕੀਤਾ ਤੇ ਗੁੱਸੇ ਵਜੋਂ ਕਚਹਿਰੀ ਛੱਡ ਕੇ ਚਲਾ ਗਿਆ। ਬਾਅਦ ਵਿੱਚ ਜਦੋਂ ਗੁਰੂ ਗੋਬਿੰਦ ਸਿੰਘ ਜੀ ਨੂੰ ਇਸ ਗੱਲ ਦਾ ਪਤਾ ਲੱਗਿਆ, ਤਾਂ ਗੁਰੂ ਗੋਬਿੰਦ ਸਿੰਘ ਜੀ ਨੇ ਮਲੇਰਕੋਟਲਾ ਦੇ ਲੋਕਾਂ ਦੀ ਤਾਰੀਫ ਕਰਦੇ ਹੋਏ ਕਿਹਾ ਕਿ ਇਹ ਨਗਰ ਹਮੇਸ਼ਾ ਹੱਸਦਾ ਵਸਦਾ ਰਹੇਗਾ। 47 ਦੀ ਵੰਡ ਵੇਲੇ ਜਦੋਂ ਹਰ ਪਾਸੇ ਕਤਲੋ ਗਾਰਤ ਹੋ ਰਹੀ ਸੀ, ਤਾਂ ਉਸ ਵਕਤ ਮਲੇਰਕੋਟਲਾ ਤੇ ਇਸ ਦੇ ਆਸ-ਪਾਸ ਦਾ ਇਲਾਕਾ ਬਹੁਤ ਸ਼ਾਂਤ ਸੀ ਤੇ ਹਰ ਪਾਸੇ ਅਮਨ ਅਮਾਨ ਸੀ। 47 ਦੀ ਵੰਡ ਵਿੱਚ ਸ਼ੇਖ ਸਦਰੁਦੀਨ ਜਹਾਂ ਦੇ ਵੰਸ਼ਜ ਪਾਕਿਸਤਾਨ ਚਲੇ ਗਏ, ਜੋ ਕਿ ਹੁਣ ਵੀ ਲਾਹੌਰ ਦੇ ਵਿੱਚ ਰਹਿ ਰਹੇ ਨੇ। ਮਲੇਰਕੋਟਲਾ ਪਹਿਲਾਂ ਸੰਗਰੂਰ ਜ਼ਿਲ੍ਹੇ ਦੇ ਅਧੀਨ ਆਉਂਦਾ ਸੀ, ਪਰ 2021 ਦੇ ਵਿੱਚ ਸਰਕਾਰ ਨੇ ਇਸ ਨੂੰ ਅਲੱਗ ਜ਼ਿਲ੍ਹਾ ਬਣਾਤਾ, ਜੋ ਕਿ ਪੰਜਾਬ ਦਾ ਸਭ ਤੋਂ ਨਵਾਂ ਜ਼ਿਲ੍ਹਾ ਹੈ। ਇਹ ਸੀ ਮਲੇਰਕੋਟਲੇ ਦਾ ਇਤਿਹਾਸ। ਹੋਰ ਕਿਹੜੇ ਸ਼ਹਿਰ ਬਾਰੇ ਤੁਸੀਂ ਜਾਣਕਾਰੀ ਲੈਣਾ ਚਾਹੁੰਦੇ ਹੋ, ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸੋ।